ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਦੀਪਤੀ ਬਬੂਟਾ ਜੀ ਦੀ ਲਿਖੀ ਹੋਈ ਕਹਾਣੀ ਜਾਂਦੀ ਗੱਡੀ ਦੀਆਂ ਕੂਕਾਂ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਪਸੰਦ ਜ਼ਰੂਰ ਆਵੇਗੀ। 2 ਜਮ੍ਹਾਂ 2 ਦਾ ਜੋੜ 5 7 9 ਕਿਵੇਂ ਹੁੰਦਾ, ਕਰਨ ਵਾਲੇ ਜਾਣਨ। ਮੈਨੂੰ ਤਾਂ ਇੰਨਾ ਪਤਾ, ਜਮ੍ਹਾਂ ਤੇ ਘਟਾਓ ਦਾ ਜੋੜ ਘਟਾਓ ਹੀ ਹੁੰਦਾ ਤੇ ਘਟਾਓ 'ਚ ਜੁੜਦੀ ਘਟਾਓ ਜਦੋਂ ਜੋੜ ਬਣਦੀ ਹੈ ਤਾਂ ਮਰਨਾ। ਸੁੱਕਾ ਘੁੱਟ ਅੰਦਰ ਲੰਘਾਇਆ ਤੇ ਹੱਥ 'ਚ ਫੜੀ ਮਾਚਿਸ 'ਚੋਂ ਤੀਲੀ ਕੱਢ ਲਈ। ਆਖਰੀ ਵਾਰ ਮਾਂ ਦੀ ਛਾਤੀ ਨਾਲ ਲੱਗ ਕੂਕ ਸੁੱਤੇ ਪਏ ਪੁੱਤਰ ਵੱਲ ਵੇਖਿਆ। ਦਿਲ 'ਚ ਉਬਾਲ ਉੱਠਿਆ, ਨਾ ਹੀ ਜੰਮਦਾ। ਅਸੀਂ ਤੇ ਰੱਬ ਦਾ ਭਾਣਾ ਮੰਨ ਸਬਰ ਦਾ ਘੁੱਟ ਭਰ ਬੈਠੇ ਸਾਂ। ਕਿਹੜੀ ਘੜੀ ਸੀ ਜਦੋਂ ਪੂਜਾ ਦੀ ਸਹੇਲੀ ਨੇ ਚੰਡੀਗੜ੍ਹ PGI ਤੋਂ ਇਲਾਜ ਕਰਵਾਉਣ ਦੀ ਦੱਸ ਪਾ ਦਿੱਤੀ। ਭਰਾ ਦਾ ਪਰਿਵਾਰ ਪਹਿਲਾਂ ਤੋਂ ਹੀ ਚੰਡੀਗੜ੍ਹ ਸੀ। ਉਹਨਾਂ ਦਾ ਆਸਰਾ ਤੱਕ ਅਸੀਂ ਇੱਕ ਕੋਸ਼ਿਸ਼ ਹੋਰ ਕਰ ਵੇਖਣ ਲਈ ਚੰਡੀਗੜ੍ਹ ਦੀ ਬੱਸ ਫੜ ਲਈ। ਇਲਾਜ ਦੇ ਚੱਕਰ 'ਚ ਪਿੰਡ ਤੋਂ ਚੰਡੀਗੜ੍ਹ ਆਉਂਦੇ ਜਾਂਦੇ ਅਕਸਰ ਦੇਰ ਸਵੇਰ ਹੋ ਜਾਂਦੀ ਤਾਂ ਭਰਾ ਕੋਲ ਠਹਿਰ ਜਾਂਦੇ। ਭਰਾ ਮੇਰਾ ਟੈਕਸੀ ਚਲਾਉਂਦਾ। ਭਰਜਾਈ ਨੇ ਕੋਠੀ ਕਿਰਾਏ ਤੇ ਲੈ ਕੇ ਕੁੜੀਆਂ ਦਾ ਪੀਜੀ ਚਲਾਇਆ ਹੋਇਆ। ਕਾਲਜ ਪੜ੍ਹਦੇ ਧੀ ਪੁੱਤ ਪੜ੍ਹਾਈ ਦੇ ਨਾਲ-ਨਾਲ ਪਾਰਟ ਟਾਈਮ ਨੌਕਰੀ ਕਰਦੇ। ਚੰਗੀ ਜ਼ਿੰਦਗੀ ਦੀ ਆਸ 'ਚ ਸਾਰਿਆਂ ਨੂੰ ਘੜੀ ਦੀਆਂ ਸੂਈਆਂ ਤੋਂ ਅੱਗੇ ਭੱਜਦਾ ਵੇਖ ਚੰਗਾ ਚੰਗਾ ਲੱਗਿਆ। ਗੱਲ-ਗੱਲ 'ਚ ਭਰਾ ਭਰਜਾਈ ਚੰਡੀਗੜ੍ਹ ਨੂੰ ਸੁਪਨਿਆਂ ਦੀ ਮੰਜ਼ਿਲ ਦੱਸਦੇ ਨਾ ਥੱਕਦੇ। ਸਾਨੂੰ ਵੀ ਇਹ ਨਗਰੀ ਦੁਨੀਆ ਦੀ ਸਭ ਤੋਂ ਖੂਬਸੂਰਤ ਲੱਗਣ ਲੱਗੀ ਜਦੋਂ 7-8 ਮਹੀਨੇ ਦੇ ਇਲਾਜ ਨੇ ਸਾਡੀਆਂ 17 ਸਾਲਾਂ ਦੀਆਂ ਸੁੱਖਣਾਂ ਦਾ ਮਾਨ ਰੱਖ ਲਿਆ। ਪੂਜਾ ਦੀ ਪ੍ਰੈਗਨੈਂਸੀ ਟੈਸਟ ਰਿਪੋਰਟ ਦੇਖਦਿਆਂ ਡਾਕਟਰ ਨੇ ਪੋਜ਼ਿਟਿਵ ਬੋਲਿਆ। ਸਾਨੂੰ ਖੁਸ਼ੀ 'ਚ ਥਥਲੀਆਂ ਪੈ ਪੈ ਜਾਣ। ਜੱਚਾ ਬੱਚਾ ਦੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਡਾਕਟਰ ਨੇ ਪੂਜਾ ਨੂੰ ਸਫ਼ਰ ਤੋਂ ਮਨਾਹੀ ਕਰ ਦਿੱਤੀ। ਦੋਹਾਂ ਜੀਆਂ ਨੇ ਆਪਸੀ ਰਾਏ ਨਾਲ ਪਿੰਡ ਵਾਲਾ 5 ਮਰਲਿਆਂ ਦਾ ਮਕਾਨ ਘਾਟੇ ਵਾਧੇ 'ਚ ਵੇਚਿਆ ਤੇ ਕੰਢੀ ਉੱਤੇ ਰੁੱਖੜਾ ਬਣੇ ਬਾਪ ਨੂੰ ਲੈ ਕੇ ਮੁਹਾਲੀ ਆ ਵਸੇ। ਪਿੰਡ ਦੇ ਮਕਾਨ ਦਾ ਵੱਟਿਆ ਪੈਸਾ ਮੁਹਾਲੀ ਜਿਹੇ ਮਹਿੰਗੇ ਸ਼ਹਿਰ ਦੀ ਜਾਇਦਾਦ ਸਾਹਮਣੇ ਆਟੇ 'ਚ ਲੂਣ ਬਰਾਬਰ। ਮੈਨੂੰ ਤੇ ਪੂਜਾ ਨੂੰ ਪੀਜੀ ਵਾਲਾ ਕੰਮ ਵਧੀਆ ਲੱਗਿਆ। ਭਰਾ ਭਰਜਾਈ ਦੀ ਵੀ ਮਦਦ ਰਹੇਗੀ ਸੋਚ ਕੇ ਕਿਰਾਏ ਦੀ ਕੋਠੀ ਵਿੱਚ ਕੁੜੀਆਂ ਦਾ ਚੱਲਦਾ ਪੀਜੀ ਪੇਟੇ ਪਾ ਲਿਆ। ਵਾਧੇ ਪੈਸਿਆਂ ਦਾ ਹਿਸਾਬ ਲਾ ਕੇ 10 ਲੱਖ ਲੋਨ ਕਰਵਾਇਆ ਤੇ 1 BHK LIG flat book ਕਰਵਾ ਲਿਆ। PGI ਦਾ ਕੰਮ ਵਧੀਆ ਚੱਲ ਨਿਕਲਿਆ। ਲੋਨ ਦੀ ਕਿਸ਼ਤ ਕੱਢ ਕੇ ਸੋਹਣੀ ਰੋਟੀ ਖਾਣ ਲੱਗੇ। ਭਰਜਾਈ ਆਖੇ, ਤੁਸੀਂ ਤਾਂ ਆਉਂਦੇ ਜੇਬਾਂ ਭਰਨ ਲੱਗੇ, ਸਾਨੂੰ ਸਾਲ 'ਚ ਉਨੀ ਬਚਤ ਨਹੀਂ ਹੁੰਦੀ ਜਿੰਨੀ ਤੁਸੀਂ ਮਹੀਨੇ 'ਚ ਕਮਾਈ ਜਾਂਦੇ ਜੇ। ਅਸੀਂ ਆਖਣਾ, ਭਰਜਾਈ ਸਭ ਤੁਹਾਡੇ ਸਦਕਾ।
ਰੱਬ ਦੀ ਮਿਹਰ ਹੋਈ, ਪੂਜਾ ਨੇ ਪੁੱਤਰ ਨੂੰ ਜਨਮ ਦਿੱਤਾ। ਸੋਚਾਂ, ਸਾਡੇ ਵਰਗਾ ਰਾਜਾ ਕੌਣ? ਪਤਾ ਨਹੀਂ ਆਪਦੀ ਭੈੜੀ ਨਜ਼ਰ ਲੱਗ ਗਈ। 2 ਮਹੀਨਿਆਂ ਦਾ ਸੀ ਕਾਕਾ। ਮਾਂ ਦਾ ਦੁੱਧ ਚੁੰਘਦਾ ਸਾਹ ਚੜ੍ਹਾ ਗਿਆ। ਮੁੰਡੇ ਨੇ ਸਾਹ ਕੀ ਚੜ੍ਹਾਇਆ, ਸਾਨੂੰ ਸਾਡੇ ਸਾਹ ਰੁਕਦੇ ਲੱਗਣ। ਪੰਜਵੇਂ ਦਿਨ ਕਾਕੇ ਨੇ ਅੱਖ ਪੁੱਟੀ। ਸਾਡੇ ਸਾਹਾਂ 'ਚ ਸਾਹ ਮੁੜੇ। ਪੂਜਾ ਨੂੰ ਪੁੱਤਰ ਦਾ ਅਜਿਹਾ ਵਸਾਹ ਪਿਆ, ਸੁੱਤੇ ਜਾਗਦੇ ਉਹਦੇ ਸਾਹਾਂ ਦੀ ਟੋਹ ਲੈਂਦੀ ਡਿਪਰੈਸ਼ਨ ਦੀ ਮਰੀਜ਼ ਹੋ ਗਈ। ਨੀਂਦ ਦੀਆਂ ਗੋਲੀਆਂ ਤੇ ਲੱਗੀ ਕਾਕੇ ਵੱਲੋਂ ਪਾਸਾ ਨਾ ਮੋੜਦੀ। ਡਿਪਰੈਸ਼ਨ ਉਤੋਂ ਹਾਈਪਰਟੈਂਸ਼ਨ ਦੀ ਮਰੀਜ਼। ਪੀਜੀ ਨਾਲੋਂ ਵੱਧ ਪੀਜੀਆਈ 'ਚ ਪੈਰ ਹੋ ਗਿਆ। ਭਰਜਾਈ ਨੇ ਆਪਣੀ ਹੈਲਪਰ ਕੁੜੀ ਸਾਡਾ ਕੰਮ ਸੰਭਾਲਣ ਲਈ ਦੇ ਦਿੱਤੀ। ਉਹਦੇ ਭਰੋਸੇ ਮੈਂ ਪੂਰਾ ਧਿਆਨ ਮਾਂ ਪੁੱਤ ਵੱਲ ਲਾ ਦਿੱਤਾ। ਉਸੇ ਵੇਲੇ ਵੀ ਮੈਂ ਪੀਜੀਆਈ ਸਾਂ ਜਦੋਂ ਇੱਕ ਕੁੜੀ ਨੇ ਪੀਜੀ ਵਿੱਚ ਪੁਲਿਸ ਰੇਡ ਪੈਣ ਦਾ ਫੋਨ ਕੀਤਾ। ਹੈਲਪਰ ਬਾਰੇ ਪੁੱਛਿਆ। ਕਹਿੰਦੀ ਉਹ ਤਾਂ ਪੁਲਿਸ ਨੂੰ ਵੇਖਦੇ ਹੀ ਰਫੂ ਚੱਕਰ ਹੋ ਗਈ। ਮੈਂ ਭਰਜਾਈ ਨੂੰ ਫੋਨ ਕੀਤਾ। ਉਹ ਪੁਲਿਸ ਦੇ ਲਫੜੇ 'ਚ ਪੈਣ ਤੋਂ ਕੋਰਾ ਜਵਾਬ ਦੇ ਗਈ। ਮਾਂ ਪੁੱਤਰ ਨੂੰ ਪੀਜੀਆਈ ਛੱਡ ਮੈਂ ਪੀਜੀ ਵੱਲ ਭੱਜਿਆ। ਪਤਾ ਲੱਗਿਆ ਕਿਸੇ ਨੇ ਕੁੜੀਆਂ ਕੋਲੋਂ ਨਾਜਾਇਜ਼ ਧੰਦਾ ਕਰਵਾਉਣ ਦੀ ਮੇਰੇ ਤੇ ਪੂਜਾ ਖਿਲਾਫ ਸ਼ਿਕਾਇਤ ਕੀਤੀ ਹੈ। ਅੰਦਰੋਂ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਮੈਂ ਨਿਸ਼ਚਿੰਤ ਹੋ ਕੇ ਇੱਕ ਪਾਸੇ ਬੈਠ ਗਿਆ। ਪੁਲਿਸ ਬੇਰੰਗ ਮੁੜਨ ਹੀ ਲੱਗੀ ਸੀ ਕਿ ਇੱਕ ਪੁਲਿਸ ਕਰਮਚਾਰਨ ਇੱਕ ਪੈਕੇਟ ਹੱਥ 'ਚ ਫੜੀ ਟੀਮ ਇੰਚਾਰਜ ਕੋਲ ਆ ਪਹੁੰਚੀ। ਸਰ ਸਮੈਕ। ਸੁਣ ਕੇ ਮੈਨੂੰ ਦੰਦਲਾਂ ਪੈਣ। ਜਿਸ ਕੁੜੀ ਦੇ ਸਮਾਨ 'ਚੋਂ ਸਮੈਕ ਫੜੀ ਗਈ ਸੀ, ਉਹ ਮੇਰੇ ਪੀਜੀ ਦੀ ਸਭ ਤੋਂ ਸ਼ਰੀਫ ਕੁੜੀ ਸੀ। ਬੈਂਕ 'ਚ ਨੌਕਰੀ ਕਰਦੀ। ਮੈਂ ਦੁਹਾਈਆਂ ਪਾਵਾਂ, ਪਰ ਸੁਣੇ ਕੌਣ? ਖੈਰ, ਕੁੜੀ ਦੇ ਮਾਪਿਆਂ ਹੱਥ ਪੱਲਾ ਮਾਰਿਆ ਤੇ ਲੋਹੇ ਨਾਲ ਮੇਰੇ ਵਰਗੀ ਲੱਕੜ ਵੀ ਤਰ ਤਾਂ ਗਈ, ਪਰ ਜੋ ਵੱਟਿਆ ਸੀ ਕੇਸ ਦਾ ਸ਼ਿਕੰਜਾ ਨਿਕਲ ਗਿਆ। ਦੋ ਵਕਤ ਦੀ ਰੋਟੀ ਦਾ ਜੁਗਾੜ ਔਖਾ ਹੋ ਗਿਆ। ਫਲੈਟ ਦੇ ਲੋਨ ਦੀ ਕਿਸ਼ਤ ਕਿੱਥੋਂ ਭਰਦੇ? ਪੀਜੀ ਦਾ ਨਾਂ ਸਾਡੇ ਲਈ ਹਊਆ ਹੋ ਗਿਆ। ਸੋਚ ਵਿਚਾਰ ਕੇ ਫਾਈਨੈਂਸਰ ਤੋਂ 10% ਵਿਆਜ ਤੇ 3 ਲੱਖ ਫੜਿਆ ਤੇ ਪਹਿਲਾਂ ਤੋਂ ਕਿਸੇ ਨੂੰ ਅਲਾਟ ਹੋਇਆ ਵੇਰਕਾ ਬੂਥ ਲੈ ਲਿਆ। ਕੰਮ ਚੱਲ ਨਿਕਲਿਆ। ਹੌਲੀ-ਹੌਲੀ ਪੂਜਾ ਦੀ ਹਾਲਤ 'ਚ ਵੀ ਸੁਧਾਰ ਹੋਣ ਲੱਗਿਆ। ਉਸ ਸੂਟਾਂ ਦੀਆਂ ਤਰਪਾਈਆਂ ਦਾ ਕੰਮ ਫੜ ਲਿਆ। ਦਿਨ ਫਿਰਨ ਦੀ ਆਸ ਹੋਈ ਸੀ ਕਿ ਕਿਸੇ ਨੂੰ ਫਿਰ ਸੂਲ ਉੱਠ ਪਿਆ। ਬੂਥ 'ਚ ਵੇਰਕਾ ਸਮਾਨ ਦੇ ਨਾਲ ਕਰਿਆਨਾ ਵੇਚਣ ਤੇ ਬੂਥ ਦੇ ਅਸਲ ਅਲਾਟੀ ਦੇ ਕੈਨੇਡਾ ਜਾ ਚੁੱਕੇ ਹੋਣ ਦੀ ਸ਼ਿਕਾਇਤ ਕਰ ਦਿੱਤੀ। ਜਾਂਚ ਵਿੱਚ ਲੱਗੇ ਦੋਸ਼ ਸੱਚ ਸੀ। ਬੂਥ ਸੀਲ ਹੋ ਗਿਆ ਤੇ ਮੈਂ ਸਮਾਨ ਸਮੇਤ ਸੜਕ ਤੇ ਆ ਗਿਆ। ਖੜ੍ਹੇ ਪੈਰ ਦੁਕਾਨ ਕਿਰਾਏ ਤੇ ਲੈਣਾ ਖਾਲਾ ਜੀ ਦਾ ਵਾੜਾ ਨਾ। ਫਾਈਨੈਂਸਰ ਦੇ ਪੈਰ ਫੜੇ ਤੇ 2 ਲੱਖ ਹੋਰ ਵਿਆਜ ਫੜ ਕੇ ਪਗੜੀ ਤੇ 4x4 ਦੀ ਦੁਕਾਨ ਲੈ ਕੇ ਕਰਿਆਨਾ ਕਰ ਲਿਆ। ਪੂਜਾ ਨੂੰ ਇਹ ਝਟਕਾ ਸਦਮਾ ਬਣ ਕੇ ਲੱਗਿਆ। ਉਸ ਨੂੰ ਫਿਰ ਤੋਂ ਡਿਪਰੈਸ਼ਨ ਦੇ ਅਟੈਕ ਆਉਣ ਲੱਗੇ। ਹਸਪਤਾਲਾਂ ਦੇ ਚੱਕਰਾਂ ਵਿੱਚ ਕੰਮ ਲਗਭਗ ਠੱਪ ਹੋ ਗਿਆ। ਵਿਆਜ ਦੀ ਕਿਸ਼ਤ ਟੁੱਟੀ ਤਾਂ ਪਗੜੀ ਤੇ ਲਈ ਦੁਕਾਨ ਨੂੰ ਫਾਈਨੈਂਸਰ ਨੇ ਤਾਲਾ ਜੜ ਲਿਆ। ਵਧਦੀ ਵਧਦੀ 32,000 ਤੇ ਜਾ ਪਹੁੰਚੀ ਵਿਆਜ ਦੀ ਕਿਸ਼ਤ।
15,500 ਫਲੈਟ ਦੇ ਲੋਨ ਦੀ ਕਿਸ਼ਤ, 8,000 ਕਮਰੇ ਦਾ ਕਿਰਾਇਆ, ਬਿਜਲੀ ਪਾਣੀ ਦਾ ਬਿੱਲ, ਰਾਸ਼ਨ, ਬੱਚੇ ਦਾ ਖਰਚ, ਪੂਜਾ ਦੀ ਦਵਾ ਦਾਰੂ, ਬਾਊ ਜੀ ਦੀ ਸਾਂਭ ਸੰਭਾਲ ਲਈ ਭਰਾ ਨੂੰ ਹਿੱਸੇ ਦੇਣਾ ਆਉਂਦਾ 5,000। ਹੋਰ 100 ਨਿੱਕ ਸੁੱਕ। ਜੋੜ ਤੋਂ ਪਰੇ ਹੋਇਆ ਹਿਸਾਬ ਲਾਉਂਦੇ ਦੇ ਬੁੱਲ੍ਹਾਂ ਤੇ ਸਿੱਕਰੀ ਉਤਰਨ ਲੱਗੀ। ਹੱਥ 'ਚ ਫੜੀ ਤੀਲੀ ਮਾਚਿਸ ਤੇ ਘਸਾਉਣ ਤੋਂ ਪਹਿਲਾਂ ਆਖਰੀ ਵਾਰ ਪੂਜਾ ਤੇ ਪੁੱਤਰ ਵੱਲ ਵੇਖਿਆ। ਦਵਾਈਆਂ ਤੇ ਲੱਗੀ ਪੂਜਾ ਸੁੱਤੀ ਮਰੀ ਇੱਕ ਬਰੋਬਰ। ਪੋਰਾ ਭਰ ਪੁੱਤਰ ਅੱਗ 'ਚ ਭੱਜਿਆ ਵਤਾਊਂ ਬਣ ਸੀਨੇ ਰੁੱਗ ਭਰ ਗਿਆ। ਤੀਲੀ ਤੋੜ ਸਰਹਾਂਦੀ ਰੱਖੀਆਂ ਪੂਜਾ ਦੀਆਂ ਦਵਾਈਆਂ 'ਚੋਂ ਨੀਂਦ ਦੀਆਂ ਦੋ ਗੋਲੀਆਂ ਖਾ ਮੈਂ ਦੁਆ ਕਰਨ ਲੱਗਿਆ, ਰੱਬਾ ਅਜਿਹੀ ਨੀਂਦ ਸਵਾ ਕਿ ਸੁੱਤਾ ਨਾ ਉੱਠਾਂ। ਚਿੰਤਾ ਅੱਗੇ ਨੀਂਦ ਦੀਆਂ ਗੋਲੀਆਂ ਹਾਰ ਗਈਆਂ। ਅੱਖਾਂ ਛੱਤ 'ਚ ਲੱਗੇ ਪੱਖੇ ਵੱਲ ਜਾ ਲੱਗੀਆਂ। ਪੁੱਠਾ ਲਟਕੇ ਪੱਖੇ ਨਾਲ ਰੱਸੀ 'ਚ ਸਿੱਧੀ ਲਟਕਦੀ ਲਾਸ਼ ਤੁਰਦੀ ਫਿਰਦੀ ਲਾਸ਼ ਨਾਲੋਂ ਵਧੇਰੇ ਸਕੂਨ 'ਚ ਝੂਲਦੀ ਲੱਗੀ। ਚਾਦਰ ਨੂੰ ਫਾਂਸੀ ਗੰਢ ਮਾਰੀ ਤੇ ਗਲੇ 'ਚ ਪਾ ਕੇ ਕੱਸ ਪਾਉਣ ਲੱਗਿਆ। ਆਨੇ ਬਾਹਰ ਆਉਣ ਲੱਗੇ, ਪਰ ਕੱਸ ਢਿੱਲੀ ਨਾ ਪਈ। ਅਚਾਨਕ ਕਾਕੇ ਨੇ ਪਾਸਾ ਲਿਆ ਤੇ ਧੜੈ ਦੇਣੀ ਲੱਤ ਮੇਰੀ ਬਾਂਹ ਤੇ ਦੇ ਮਾਰੀ। ਮੇਰੇ ਹੱਥੋਂ ਚਾਦਰ ਦਾ ਲੜ ਬੁੜਕ ਗਿਆ। ਖੌਰੇ ਡੁੱਬਦੇ ਨੂੰ ਕੋਈ ਤਿਣਕਾ ਪਿਆ ਹੀ ਜਾਵੇ। ਸੋਚਦਿਆਂ ਮੈਂ ਮੋਬਾਈਲ ਦੀ ਕੰਟੈਕਟ ਲਿਸਟ ਫਰੋਲਣ ਲੱਗਿਆ। ਕੋਈ ਅਜਿਹਾ ਨਾਂ ਨਜ਼ਰੀ ਨਾ ਚੜ੍ਹਿਆ ਜਿਹੜਾ ਖੂਹ 'ਚ ਡਿੱਗੇ ਨੂੰ ਬਾਹੋਂ ਫੜ ਪੈਰਾਂ ਸਿਰ ਕਰਨ ਦਾ ਆਸਰਾ ਬਣ ਸਕਦਾ। ਅੱਖਾਂ 'ਚ ਰਾਤ ਲੰਘ ਗਈ ਦਾ ਸੁਨੇਹਾ ਘਰ ਦੇ ਨਾਲ ਲੱਗਦੇ ਮੰਦਰ ਦੇ ਟੱਲ ਦੀ ਆਵਾਜ਼ ਨੇ ਦਿੱਤਾ। ਇਹ ਆਵਾਜ਼ ਸੁਣ ਮੈਂ ਦੁਕਾਨ ਖੋਲ੍ਹਣ ਦੇ ਆਰ ਨਾਲ ਉੱਠਦਾ। ਦੁੱਧ ਤੇ ਹੋਰ ਪਰਚੂਨ ਦੀ ਡਿਲੀਵਰੀ ਲੈ ਗਾਹਕੀ ਤੇ ਨਿਕਲਦਾ। ਅੰਦਰੋਂ ਵਲੇਟ ਉੱਠਿਆ। ਸਿਰ ਤੇ ਪੈਰ ਰੱਖ ਘਰੋਂ ਭੱਜਦਾ ਮੈਂ ਦੁਕਾਨ ਅੱਗੇ ਜਾ ਰੁਕਿਆ। ਮੋਟੇ ਸੰਗਲ ਨਾਲ ਜੜਿਆ ਤਾਲਾ ਵੇਖ ਭੁੱਬ ਨਿਕਲ ਗਈ। ਅੱਗੇ ਵਧਿਆ। ਦੁਕਾਨ ਦੇ ਥੜੇ ਤੇ ਲੱਤਾਂ 'ਚ ਸਿਰ ਦਿੱਤੀ ਪਿਆ ਕੁੱਤਾ ਪੂਛ ਚੁੱਕ ਵੱਢਣ ਨੂੰ ਪਿਆ। ਧੂਫ ਅਗਰਬੱਤੀ ਕਰਦਾ ਨਾਲ ਦੀ ਦੁਕਾਨ ਵਾਲਾ ਉੱਚੀ ਆਵਾਜ਼ 'ਚ ਬੋਲਿਆ, ਚੱਲ ਕਤੀੜ ਕਿਸੇ ਥਾਂ ਦੀ, ਭੌਰੀਆਂ ਵਾਲਾ ਸਵੇਰ ਨਾਲ ਆ ਮੱਥੇ ਲੱਗਿਆ। ਸੁਣ ਕੇ ਉੱਥੇ ਹੋਰ ਖੜ੍ਹੇ ਰਹਿਣ ਦਾ ਹੌਸਲਾ ਨਾ ਪਿਆ ਤੇ ਮੈਂ ਚੁਰਸਤੇ 'ਚ ਜਾ ਖੜੋਤਾ। ਹਾਰਨ ਮਾਰਦੀ ਇੱਕ ਵੱਡੀ ਕਾਰ ਸਿਰ ਤੇ ਆ ਰੁਕੀ। ਚਾਲਕ ਹੇਠਾਂ ਉਤਰ ਮੇਰੇ ਅੱਗੇ ਹੱਥ ਜੋੜਦਾ ਬੋਲਿਆ, ਮਰਨਾ ਏ ਤਾਂ ਘਰੇ ਜਾ ਕੇ ਮਰ ਯਾਰ, ਸਵੇਰੇ ਸਵੇਰੇ ਤੈਨੂੰ ਮੈਂ ਹੀ ਲੱਭਿਆ ਯੱਬ ਪਾਉਣ ਲਈ। ਉਹਨੇ ਬਾਹੋਂ ਫੜ ਮੈਨੂੰ ਸੜਕ ਤੋਂ ਪਾਸੇ ਕਰ ਦਿੱਤਾ। ਹਾਰ ਕੇ ਮੈਂ ਫਿਰ ਘਰ ਨੂੰ ਮੁੜ ਪਿਆ। ਕੀ ਗੱਲ, ਅੱਜ ਦੁੱਧ ਦੀ ਡਿਲੀਵਰੀ ਨਹੀਂ ਆਈ? ਅੰਦਰ ਵੜਦਿਆਂ ਕੰਨੀਂ ਪਏ ਪੂਜਾ ਦੇ ਬੋਲ ਕਲੇਜਾ ਵਲੂੰਧਰ ਗਏ। ਕਹਿਣ ਨੂੰ ਸਿਰਫ 10,000, ਅਸਲ 'ਚ ਕਿੰਨੀ ਵੱਡੀ ਰਕਮ ਹੁੰਦੀ ਹੈ ਕੋਈ ਮੈਨੂੰ ਪੁੱਛੇ। ਜੇ ਜੁਗਾੜ ਹੋ ਜਾਂਦਾ ਵੇਰਕਾ ਦੀ ਡਿਲੀਵਰੀ ਆ ਜਾਂਦੀ। ਸਕੂਟਰ ਤੇ ਘਰੋਂ ਘਰੀ ਪੁੱਜਦਾ ਕਰਕੇ ਕੁਝ ਸਾਹ ਲੈਣਾ ਹੋ ਜਾਂਦਾ।
ਕੀ ਸੋਚੀ ਜਾਂਦੇ ਜੇ? ਡਿਲੀਵਰੀ ਲਈ ਨਹੀਂ ਜੇ ਜਾਣਾ? ਪੂਜਾ ਨੇ ਮੋਢਾ ਹਲਾਉਣਿਆ। ਨਹੀਂ। ਜਾ ਇੱਕ ਪੀਲਾ ਪੈਕਟ ਦੁੱਧ ਦਾ ਫੜ ਲਿਆ ਮੋੜ ਵਾਲੇ ਬੂਥ ਤੋਂ। ਪੈਸੇ ਹੈਗੇ ਮੇਰੇ ਕੋਲ, ਤਰਪਾਈਆਂ ਦੇ ਮਿਲੇ ਸੀ ਕੱਲ੍ਹ 60 ਰੁਪਈਏ। ਹਾਂ ਸੱਚ ਯਾਦ ਆਇਆ, ਕੱਲ੍ਹ ਬੈਂਕ ਵੱਲੋਂ ਨੋਟਿਸ ਆਇਆ ਸੀ। ਲੋਨ ਦੀ ਕਿਸ਼ਤ ਨਾ ਭਰੀ ਤਾਂ ਫਲੈਟ ਕੁਰਕ ਕਰ ਲੈਣਗੇ। ਆ ਕਬੀਰ, ਦੁੱਧੂ ਲੈਣ ਚੱਲੀਏ ਪੁੱਤੂ। ਨੋਟਿਸ ਮੇਰੇ ਹੱਥ ਫੜਾ ਉਹ ਪੁੱਤਰ ਨੂੰ ਉਂਗਲ ਲਾ ਦੁੱਧ ਲੈਣ ਚਲੀ ਗਈ। ਕੁਝ ਤਾਂ ਕਰਨਾ ਹੀ ਪੈਣਾ। ਸੋਚੀਂ ਪਿਆ ਸੀ ਕਿ ਮੋਬਾਈਲ ਦੀ ਰਿੰਗ ਖੜਕ ਪਈ। ਮਕਾਨ ਮਾਲਕ ਦਾ ਨੰਬਰ ਵੇਖ ਖੂਨ ਨਿਚੋੜਿਆ ਗਿਆ। ਲੰਬੀ ਰਿੰਗ ਹੋ ਕੇ ਬੰਦ ਹੋ ਗਈ। ਮੈਂ ਅਚੇਤ ਹੀ ਭਰਾ ਨੂੰ ਫੋਨ ਮਿਲਾ ਲਿਆ। ਦੋ ਵਾਰੀ ਪੂਰੀ ਰਿੰਗ ਜਾ ਕੇ ਬੰਦ ਹੋ ਗਈ। ਤੀਜੀ ਵਾਰੀ ਰਿੰਗ ਕੀਤੀ। ਫੋਨ ਚੁੱਕਦਿਆਂ ਬੋਲਿਆ, ਕਿਵੇਂ ਨਰੇਸ਼, ਇੰਨੀ ਸਵੇਰੇ ਫੋਨ? ਯਾਰ ਤੈਨੂੰ ਪਤਾ ਤਾਂ ਹੈ, ਅੱਧੀ ਰਾਤੀ ਕੰਮ ਤੋਂ ਮੁੜਿਆ ਮੈਂ ਛੇਤੀ ਨਹੀਂ ਉੱਠਦਾ। ਹਾਂ ਬੋਲ, ਕੀ ਹੋਇਆ? ਕੀ ਦੱਸਾਂ ਯਾਰ ਕਿ ਕੀ ਹੋਇਆ, ਬੜਾ ਪਰੇਸ਼ਾਨ ਹਾਂ। ਗੱਲ ਮੂੰਹ 'ਚ ਸੀ ਕਿ ਬੂਹਾ ਖੁੱਲ੍ਹਾ ਵੇਖ ਮਕਾਨ ਮਾਲਕ ਸਿੱਧਾ ਅੰਦਰ ਆ ਲੰਘਿਆ। ਮੈਨੂੰ ਮਰਨ ਲਈ ਥਾਂ ਨਾ ਲੱਭੇ। ਕੋਈ ਚਾਰਾ ਨਾ ਦਿਸਿਆ ਤਾਂ ਮਕਾਨ ਮਾਲਕ ਅੱਗੇ ਹੱਥ ਜੋੜਦਾ ਗੋਡਿਆਂ ਭਾਰ ਹੋ ਗਿਆ। ਇਹ ਹੱਥ ਮੇਰੇ ਅੱਗੇ ਜੋੜਨ ਦੀ ਬਜਾਏ ਇਹਨਾਂ ਨਾਲ ਜੇਬਾਂ ਫਰੋਲ। ਤੀਜਾ ਮਹੀਨਾ ਜਾਂਦਾ ਹੋ ਗਿਆ, ਕਿਰਾਇਆ ਕੱਢ। ਬਾਊ ਜੀ ਕੱਲ੍ਹ ਤੱਕ ਮੁਹਲਤ ਦੇ ਦਿਓ, ਕਰਦਾਂ ਕੋਈ ਪ੍ਰਬੰਧ। ਆ ਹੁਣ ਵੀ ਤੁਹਾਡੀ ਖਾਤਰ ਫੋਨ ਕਰਕੇ ਹਟਿਆ। ਜਦੋਂ ਵੇਖੋ ਕੱਲ੍ਹ ਕੱਲ੍ਹ, ਤੇਰੀ ਕੱਲ੍ਹ ਅੱਜ ਨਾ ਹੋਈ। ਲਿਆ ਤੂੰ ਚਾਬੀ ਫੜਾ ਸਕੂਟਰ ਦੀ ਤੇ ਕਾਗਜ਼ ਦੇ ਇੱਧਰ। ਕਿਰਾਇਆ ਲੈ ਕੇ ਆ ਜਾਵੀਂ ਤੇ ਸਕੂਟਰ ਲੈ ਲਵੀਂ। ਮੈਂ ਕਿਧਰੇ ਭੱਜਿਆ ਤੇ ਨਹੀਂ ਚੱਲਿਆ ਬਾਊ ਜੀ, 2-4 ਦਿਨ ਹੋਰ। ਤੂੰ ਚਾਬੀ ਤੇ ਕਾਗਜ਼ ਫੜਾ ਦੇ, ਸਮਾਨ ਚੁੱਕ ਤੇ ਚੱਲਦਾ ਬਣ ਇੱਥੋਂ। ਮੈਂ 10,000 ਚ ਮਕਾਨ ਅੱਗੇ ਕਿਰਾਏ ਤੇ ਦੇਣਾ ਕਰ ਦਿੱਤਾ, ਉਹ ਨਾ ਹੋਵੇ ਧੱਕੇ ਮਾਰ ਕੇ। ਮਕਾਨ ਮਾਲਕ ਦੀ ਉੱਚੀ ਆਵਾਜ਼ ਸੁਣ ਮੈਂ ਦਰਵਾਜ਼ੇ ਵੱਲ ਹੋ ਤਰਲੇ ਲੈਣ ਲੱਗਿਆ। ਬਾਊ ਜੀ ਸ਼ਾਮ ਤੱਕ ਦਾ ਵਕਤ ਦੇ ਦਿਓ, ਮੈਂ ਪੈਸੇ ਲੈਣ ਹੀ ਚੱਲਿਆ। ਗਿਆ ਤੇ ਪੈਸੇ ਲੈ ਕੇ ਆਇਆ ਸਿੱਧਾ ਤੁਹਾਡੇ ਵੱਲ। ਤੁਸੀਂ ਚੱਲ, ਗਲੀ ਮੁਹੱਲਾ ਸੁਣਦਾ। ਆਇਆ ਵੱਡਾ ਗਲੀ ਮੁਹੱਲਾ ਸੁਣਦਾ ਦਾ ਲੱਗਦਾ ਕੁਝ। ਸ਼ਾਮ ਤੱਕ ਕਿਰਾਇਆ ਪਹੁੰਚਦਾ ਨਾ ਹੋਇਆ ਤਾਂ ਜਲੂਸ ਤੇਰਾ ਉਹ ਕੱਢੂੰ। ਮਕਾਨ ਮਾਲਕ ਬੜਬੜ ਕਰਦਾ ਤੁਰ ਗਿਆ। ਮੁੱਠੀਆਂ ਘੁੱਟ ਕੇ ਰੱਬ ਦਾ ਸ਼ੁਕਰ ਗੁਜ਼ਾਰਿਆ ਕਿ ਪੂਜਾ ਘਰ ਨਹੀਂ ਸੀ, ਸੁਣਦੀ ਤਾਂ ਗਸ਼ ਖਾ ਜਾਂਦੀ। ਫਾਈਨੈਂਸਰ ਨਾਲੋਂ ਵੱਡਾ ਦੈਂਤ ਮਕਾਨ ਮਾਲਕ ਲੱਗਣ ਲੱਗਿਆ। ਜੇ ਇਹਦੀ ਸਿਰੀ ਨਾ ਮਿੱਧੀ ਤਾਂ ਬੀਵੀ ਬੱਚੇ ਨੂੰ ਲੈ ਕੇ ਕਿੱਥੇ ਰੁਲਾਂਗਾ। ਕਾਹਲੀ 'ਚ ਸਕੂਟਰ ਸਟਾਰਟ ਕੀਤਾ ਤੇ ਘਰੋਂ ਨਿਕਲ ਗਿਆ। ਜਿਨ੍ਹਾਂ ਘਰਾਂ ਵਿੱਚ ਸਮਾਨ ਦੀ ਡਿਲੀਵਰੀ ਕਰਦਾ ਸੀ ਨੂੰ ਐਡਵਾਂਸ ਪੇਮੈਂਟ ਲਈ ਤਰਲਾ ਮਾਰਿਆ। ਕਿਸੇ ਕੋਲੋਂ 500, ਕਿਸੇ ਤੋਂ 1000 ਤੇ ਇੱਕ ਘਰ ਤੋਂ 2000 ਪੇਸ਼ਗੀ ਰਕਮ ਮਿਲੀ। ਕਰ ਕਰਾ ਕੇ 5800 ਰੁਪਏ ਇਕੱਠੇ ਹੋਏ। ਨੰਗਾ ਨਹਾਏ ਕੀ ਤੇ ਨਿਚੋੜੇ ਕੀ। ਥੱਕ ਹਾਰ ਕੇ ਇੱਕ ਵੱਡੇ ਗੇਟ ਅੱਗੇ ਬੜੀ ਆਸ ਨਾਲ ਬ੍ਰੇਕ ਜਾ ਲਾਈ। ਮਕਾਨ ਮਾਲਕਨ ਕੋਲੋਂ ਪਹਿਲਾਂ ਵੀ ਕਈ ਵਾਰ ਉੜੇ ਥੋੜੇ ਵਕਤ 1000 2000 ਐਡਵਾਂਸ ਫੜਿਆ ਸੀ, ਜੋ ਬਾਅਦ 'ਚ ਸਮਾਨ ਦੇ ਬਦਲੇ ਕੱਟਦਾ ਰਹਿੰਦਾ। ਮਕਾਨ ਮਾਲਕ ਵਿਆਜੂ ਪੈਸਾ ਦਿੰਦਾ ਸੀ। ਸੋਚਿਆ ਕਿਉਂ ਨਾ ਵਿਆਜ ਤੇ 5 ਲੱਖ ਫੜ ਕੇ ਫਾਈਨਾਂਸਰ ਵਾਲਾ ਜੂਲਾ ਲਾਹ ਦਿਆਂ।
ਇੱਧਰ ਵਿਆਜ ਵਾਲਾ ਪੈਸਾ ਰਾਸ਼ਨ 'ਚ ਕੱਟਦਾ ਰਹੇਗਾ। ਥੋੜ੍ਹੇ ਥੋੜ੍ਹੇ ਮੋੜਦਿਆਂ ਮੂਲ ਵੀ ਲਹਿ ਜਾਵੇਗਾ। ਘੱਟੋ ਘੱਟ ਫਾਈਨਾਂਸਰ ਦੇ ਅੰਗੂਠੇ 'ਚੋਂ ਤਾਂ ਗਲਾ ਛੁੱਟੇਗਾ। ਬੜੀ ਆਸ ਨਾਲ ਡੋਰ ਬੈਲ ਖੜਕਾਈ। ਹੱਥ 'ਚ ਪੇੜਾ ਫੜੀ ਮਕਾਨ ਮਾਲਕਨ ਦਰਵਾਜ਼ਾ ਖੋਲ੍ਹਦਿਆਂ ਬੋਲੀ, ਭਾਜੀ ਮੇਰਾ ਤਵਾ ਰੱਖਿਆ ਉੱਤੇ, ਛੇਤੀ ਇੱਕ ਬ੍ਰੈਡ, ਇੱਕ ਰਸ ਦਾ ਪੈਕਟ, 2 ਦਹੀਂ ਤੇ 6 ਲਾਲ ਪੈਕਟ ਦੁੱਧ ਦੇ ਦੇ ਦਿਓ। ਡਿਲੀਵਰੀ ਨਹੀਂ ਲੈ ਕੇ ਆਇਆ ਮੈਡਮ, ਕੁਝ ਕੰਮ ਸੀ, ਜੇ ਮਦਦ ਕਰ ਦਿਓ। ਦੱਸੋ, ਹੋ ਸਕਿਆ ਤਾਂ ਨਾ ਕੋਈ ਨਹੀਂ। ਉਹ ਹੱਥ 'ਚ ਫੜਿਆ ਪੇੜਾ ਗੋਲ ਕਰਦੀ ਬੋਲੀ, 5 ਲੱਖ ਰੁਪਇਆ ਚਾਹੀਦਾ। ਭਾਜੀ 1000 2000 ਹੁੰਦਾ ਮੈਂ ਮਦਦ ਵੀ ਕਰ ਦਿੰਦੀ, ਪਰ ਇੰਨੀ ਵੱਡੀ ਰਕਮ? ਅਰੋੜਾ ਸਾਹਿਬ ਨਾਲ ਗੱਲ ਕਰਨੀ ਪਏਗੀ। ਤੁਹਾਨੂੰ ਤੇ ਪਤਾ ਹੀ ਹੈ ਵਿਆਜ ਦਾ ਕੰਮ। ਉਸ ਦੋਹਾਂ ਹੱਥਾਂ ਦੀਆਂ ਤਲੀਆਂ 'ਚ ਪੇੜਾ ਦਬਾਇਆ। ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਵਿਆਜ ਤੇ ਹੀ ਲੈਣੇ ਨੇ। ਬਸ ਤੁਸੀਂ ਹਾਮੀ ਭਰ ਕੇ ਗੱਲ ਕਰਵਾ ਦਿਓ, ਬੜੀ ਮਿਹਰਬਾਨੀ ਹੋਏਗੀ। ਇੰਨੇ ਨੂੰ ਮੂੰਹ 'ਚੋਂ ਬਰੱਸ਼ ਘਿਸੜਦਾ ਅਰੋੜਾ ਬਾਹਰ ਆ ਗਿਆ। ਕੀ ਗੱਲ, ਦੁੱਧ ਲੈਣ ਆਈ ਸੀ ਕਿ ਮੱਝ ਚੋਣ? ਅੰਦਰ ਤਵਾ ਮੱਚ-ਮੱਚ ਕਮਲਾ ਹੋ ਗਿਆ, ਅੱਧਾ ਸਿਲੰਡਰ ਫੂਕਿਆ ਗਿਆ। ਰੇਟ ਪਤਾ ਸਿਲੰਡਰ ਦਾ? ਮੈਂ ਦਵਾਨੀ ਦਵਾਨੀ ਜੋੜਾਂ ਤੇ ਤੁਸੀਂ ਫੂਕੀ ਚਲੋ ਮਾਤਾ ਦਾ ਮਾਲ ਸਮਝ ਕੇ। ਪੇੜਾ ਦੁਬਾਰਾ ਗੋਲ ਕਰਦੀ ਉਹ ਘਰ ਵਾਲੇ ਦੇ ਖਰਵੇਂ ਬੋਲਾਂ ਦੇ ਜਵਾਬ 'ਚ ਮਿਸ਼ਰੀ ਘੋਲਦੀ ਬੋਲੀ, ਮੈਂ ਕਿਹਾ ਜੀ ਭਾਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਵਿਆਜ ਤੇ ਪੈਸੇ ਚਾਹੀਦੇ ਨੇ ਇਹਨਾਂ ਨੂੰ। ਭਾਜੀ ਤੁਸੀਂ ਕਰੋ ਗੱਲ, ਮੇਰਾ ਤਵਾ ਸੜਦਾ ਅੰਦਰ। ਪੇੜੇ ਨੂੰ ਪੋਲਾ ਪੋਲਾ ਥਪਕਦੀ ਉਹ ਜਾਮਨੀ ਦੇਣ ਦੇ ਲਹਿਜ਼ੇ ਵਿੱਚ ਬੋਲਦੀ ਅੰਦਰ ਵੱਲ ਮੁੜ ਪਈ। ਗੈਸ ਕਰਤੀ ਮੈਂ ਬੰਦ, ਖੜੋ 2 ਮਿੰਟ। ਹਾਂ ਬਈ, ਕਿੰਨੇ ਪੈਸੇ ਚਾਹੀਦੇ ਨੇ? ਮੂੰਹ 'ਚੋਂ ਭਰੀ ਪੇਸਟ ਦੀ ਜੁਗਾਲੀ ਉਸ ਗੇਟ ਤੋਂ ਰਤਾ ਪਾਸੇ ਹੁੰਦੇ ਪੁਰਚ ਦਿੱਤੀ। ਜੀ ਸਰ, 5 ਲੱਖ, ਵਿਆਜ 5% ਲੱਗੂ, 2 ਮਹੀਨੇ ਦਾ ਵਿਆਜ ਮੂਲ 'ਚੋਂ ਐਡਵਾਂਸ ਕੱਟ ਕੇ ਰਕਮ ਮਿਲੇਗੀ। ਜਿਵੇਂ ਆਖੋ ਮਨਜ਼ੂਰ ਹੈ ਸਰ, ਪਰ ਪੇਮੈਂਟ ਅੱਜ ਹੀ ਚਾਹੀਦੀ ਹੈ। ਫਾਈਨਾਂਸਰ ਦੇ 10% ਵਿਆਜ ਤੋਂ ਅੱਧੇ ਤੇ ਪੈਸੇ ਮਿਲਣ ਦੀ ਆਸ ਅਰੋੜਾ ਸਾਹਿਬ ਅੱਗੇ ਦੋਵੇਂ ਹੱਥ ਜੋੜ ਕੇ ਸ਼ੁਕਰ ਬਣੀ ਸੀ ਕਿ ਉਹ ਬੋਲਿਆ, ਠੀਕ ਹੈ ਫਿਰ ਸਿਕਿਉਰਿਟੀ ਲੈ ਆ। ਕੀ ਮਤਲਬ? 5 ਲੱਖ ਲਈ 10 ਲੱਖ ਕੀਮਤ ਦਾ ਸੋਨਾ ਗਹਿਣੇ ਕਰ ਦੇ ਜਾਂ ਫਿਰ ਕੋਈ ਹੋਰ ਜ਼ਮੀਨ ਜਾਇਦਾਦ ਦੇ ਕਾਗਜ਼ ਲੈ ਆ, ਮੈਂ ਚੈੱਕ ਕਰਵਾ ਕੇ ਪੇਮੈਂਟ ਕਰ ਦੇਣਾ ਸ਼ਾਮ ਤੱਕ। ਸਰ, ਗਹਿਣੇ ਰੱਖਣ ਲਈ ਤਾਂ ਹੈ ਨਹੀਂ ਕੁਝ ਮੇਰੇ ਕੋਲ, ਆ ਆਧਾਰ, ਪੈਨ ਕਾਰਡ ਤੇ ਚੈੱਕ ਦੇ ਸਕਦਾ। ਕਾਹਲੀ ਨਾਲ ਸਕੂਟਰ ਦੇ ਮੈਟ ਹੇਠੋਂ ਲਿਫਾਫਾ ਚੁੱਕ ਕਾਗਜ਼ ਕੱਢ ਲਿਆਂਦੇ। ਉਹ ਇਹਨਾਂ ਦਾ ਕੀ ਕਰਾਂਗਾ ਮੈਂ? ਕੱਲ੍ਹ ਨੂੰ ਤੂੰ ਰਹੇ ਨਾ ਰਹੇ, ਮੈਂ ਆਧਾਰ, ਪੈਨ ਤੇ ਚੈੱਕ ਦਾ ਧੂਫ ਦਿਖਾ ਕੇ ਆਰਤੀ ਉਤਾਰਾਂਗਾ ਤੇਰੀ। ਸਰ ਜੀ, ਮੈਂ ਕਿੱਥੇ ਜਾਣਾ? ਬੰਦੇ ਦੀ ਸ਼ਰਾਫਤ, ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ ਹੈ। ਮੇਰਾ ਆਪਣਾ ਆਪ ਤੁਹਾਡੇ ਕੋਲ ਗਿਰਵੀ ਸਮਝੋ। ਤੇਰਾ ਕੀ ਕਰਨਾ ਮੈਂ? ਨਾ ਤੇਰਾ ਗੁਰਦਾ ਕੱਢ ਸਕਾਂ, ਨਾ ਤੇਰਾ ਦਿਲ ਮੇਰੇ ਕਿਸੇ ਕੰਮ ਆਉਣਾ। ਕੋਈ ਚੀਜ਼ ਗਹਿਣੇ ਕਰ ਸਕਦਾ ਤਾਂ ਲੈ ਆ।
ਸਰ, ਇਨਸਾਨੀਅਤ ਦਾ ਕੋਈ ਮੁੱਲ ਨਹੀਂ। ਭਰੜਾਇਆ ਗਲਾ ਡੋਬੂ ਪਾਉਣ ਲੱਗਿਆ। ਨਹੀਂ, ਖਾਮਖਾ ਸਵੇਰ ਨਾਲ ਅੱਧਾ ਘੰਟਾ ਖਰਾਬ ਕਰਤਾ ਮੇਰਾ। ਪੂਜਾ ਪਾਠ ਦਾ ਵੇਲਾ, ਖਾਲੀ ਭਾਂਡਾ ਆਣ ਮੱਥੇ ਲੱਗਿਆ। ਅਖੇ ਇਨਸਾਨੀਅਤ ਦਾ ਕੋਈ ਮੁੱਲ ਨਹੀਂ। ਉਹ ਢੱਠੇ ਖੂਹ 'ਚ ਪਈ ਇਨਸਾਨੀਅਤ। ਚੱਲ ਰੋਟੀ ਪਾਣੀ ਬਣਾ ਅੰਦਰ ਚੱਲ ਕੇ, ਐਵੇਂ ਤੂੰ ਵੀ ਭੁੱਖਿਆਂ ਨੰਗਿਆਂ ਦੀ ਜਾਮਣ ਬਣ ਖੜੋਤੀ ਐ। ਬੜਬੜ ਕਰਦੇ ਨੇ ਘਰ ਵਾਲੀ ਦੇ ਹੱਥੋਂ ਪੇੜਾ ਫੜਿਆ ਤੇ ਸੜਕ ਦੇ ਦੂਜੇ ਪਾਸੇ ਖੜੀ ਗਾਂ ਵੱਲ ਤੁਰ ਗਿਆ। ਮੈਥੋਂ ਸਕੂਟਰ ਦਾ ਹੈਂਡਲ ਨਾ ਸੰਭਲੇ, ਆਪ ਮੁਹਾਰੇ ਬੁੱਲ ਫੜਫੜਾਉਣ ਲੱਗੇ। ਜੇ 10 ਲੱਖ ਦਾ ਸੋਨਾ ਜਾਂ ਜ਼ਮੀਨ ਜਾਇਦਾਦ ਹੁੰਦੀ ਤਾਂ ਦਰ-ਦਰ ਭਟਕਣਾ ਹੀ ਕਿਉਂ ਪੈਂਦਾ? ਕਿੱਧਰ ਜਾਵਾਂ? ਸੋਚਾਂ ਦੀ ਸੂਈ ਘੁੰਮ ਫਿਰ ਕੇ ਭਰਾ ਤੇ ਆ ਠਹਿਰੀ। ਕਿੰਨਾ ਕੀਤਾ ਮੈਂ ਉਹਦਾ, ਉਹਦੇ ਵਿਆਹ ਦਾ ਸਾਰਾ ਖਰਚਾ ਮੈਂ ਕੀਤਾ। ਭਤੀਜਾ ਜੰਮਿਆ ਉਦੋਂ ਮਦਦ ਕੀਤੀ। ਟੈਕਸੀ ਪਾਉਣੀ ਸੀ ਤਾਂ ਜਿੰਨਾ ਸਰਿਆ ਜੇਬ ਹੌਲੀ ਕੀਤੀ। ਅੱਜ ਤਾਈਂ ਇੱਕ ਪੈਸਾ ਵਾਪਸ ਮੰਗਣਾ ਦੂਰ, ਕਦੀ ਭੋਗ ਤੱਕ ਨਹੀਂ ਪਾਇਆ ਕਿਸੇ ਵੀ ਗੱਲ ਦਾ। ਹੁਣ ਤਾਂ ਸੁੱਖ ਨਾਲ ਸੋਹਣੀ ਰੋਟੀ ਖਾਂਦਾ। 2 ਟੈਕਸੀਆਂ ਦਿੱਲੀ ਚੰਡੀਗੜ੍ਹ ਹਾਈਵੇ ਤੇ ਚੱਲਦੀਆਂ। ਭਰਜਾਈ ਨੇ ਆਪਣਾ ਸ਼ੋਰੂਮ ਲੈ ਕੇ ਕੱਪੜੇ ਦਾ ਕੰਮ ਕਰ ਲਿਆ। ਬੱਚੇ ਵੀ ਸੁੱਖ ਨਾਲ ਬਾਹਾਂ ਬਣ ਗਏ। ਮੈਂ ਕਿਹੜਾ ਕੋਈ ਹਿਸਾਬ ਮੰਗਣਾ, ਉਧਾਰ ਹੀ ਲੈਣਾ। ਚਾਰੇ ਕੁੰਠ ਵਿਚਾਰ ਭਰਾ ਦਾ ਫੋਨ ਮਿਲਾ ਲਿਆ। ਉਹਨੇ ਨਾ ਚੁੱਕਿਆ ਤਾਂ ਭਤੀਜੇ ਦਾ ਨੰਬਰ ਮਿਲਾ ਲਿਆ। ਭਰਾ ਦੇ ਘਰ ਹੋਣ ਦਾ ਪੱਕ ਹੋਇਆ। ਬੜੀ ਆਸ ਨਾਲ ਭਰਾ ਦੇ ਪੈਰੀਂ ਹੱਥ ਜਾ ਲਾਇਆ। ਮੋਢੇ ਹੱਥ ਕੀ ਰੱਖਣਾ ਸੀ, ਉਹ ਆਪਣਾ ਰੋਣਾ ਰੋਣ ਬਹਿ ਗਿਆ। ਅਖੇ ਤੈਨੂੰ ਕਿਹੜਾ ਭੁੱਲ ਆ ਨਰੇਸ਼, ਭਰਜਾਈ ਤੇਰੀ ਨੇ ਬੈਂਕ ਲੋਨ ਲਿਆ ਤਾਂ ਜਾ ਫਾਈਨੈਂਸਰ ਕੋਲੋਂ ਜਾਨ ਬਖਸ਼ੀ ਹੋਈ ਆ। ਬੱਚੇ ਵਿਆਹੁਣ ਵਾਲੇ ਹੋ ਗਏ, ਫਿਰ ਕੋਠੀ ਦਾ ਸੌਦਾ ਕਰ ਬੈਠਾ, ਉਹਦੀ ਰਜਿਸਟਰੀ ਸਿਰ ਤੇ ਆਈ ਖੜੀ ਆ। ਉੱਤੋਂ ਬਾਊ ਜੀ ਦੇ ਬੁਢਾਪੇ ਦਾ ਭਾਰ ਮੇਰੇ ਸਿਰ। ਤੂੰ ਤਾਂ ਮਹੀਨੇ ਦਾ 5000 ਦੇ ਕੇ ਸੁਰਖਰੂ ਹੋ ਜਾਣਾ। ਦਵਾਈਆਂ ਮਹਿੰਗੀਆਂ ਹੋ ਗਈਆਂ, ਲੂਣ ਤੇਲ ਕਿਹੜੀ ਕਿਹੜੀ ਸ਼ੈ ਗਿਣਾਵਾਂ, ਮਹਿੰਗਾਈ ਵਾਲੀ ਅੱਤ ਹੋਈ ਪਈ ਐ। ਸੱਚ ਦੱਸਾਂ ਭਰਾ ਜੀ, ਪੀਜੀ ਵਾਲਾ ਕੰਮ ਚੰਗਾ ਚੱਲ ਪਿਆ ਸੀ ਨਾ, ਉਹ ਕੁੜੀ ਵਾਲਾ ਜੱਬ ਪੈਂਦਾ। ਉਹਦੇ ਚੱਲਦੇ ਰੁਦਨ 'ਚ ਮੈਂ ਆਪਣਾ ਵੈਣ ਛੋਹਿਆ ਸੀ ਕਿ ਮੋਢੇ ਤੇ ਬੈਗ ਟੰਗਦੀ ਭਰਜਾਈ ਬੋਲ ਪਈ, ਜਲਦੀ ਅਮੀਰ ਬਣਨ ਦੀਆਂ ਤਿੜਕਮਾਂ ਦੇ ਆਹੀ ਨਤੀਜੇ ਹੁੰਦੇ ਨੇ। ਅਸੀਂ ਤੁਹਾਡੀ ਕਿੱਥੇ-ਕਿੱਥੇ ਮਦਦ ਨਹੀਂ ਕੀਤੀ। ਚਲੋ ਮਖਿਆ, ਦੇਰ ਹੋ ਰਹੀ ਹੈ ਮੈਨੂੰ। ਬੀਬੀ ਦੇ ਹੁਕਮ ਦਾ ਗੁਲਾਮ ਬਣਿਆ ਭਰਾ ਉੱਠ ਕੇ ਤੁਰਨ ਲੱਗਿਆ। ਮੈਂ ਉਹਦੀ ਬਾਂਹ ਫੜ ਫਰਿਆਦੀ ਬਣ ਗਿਆ। ਭਰਾ ਜੀ, ਇੱਕ ਨਿੱਕੀ ਜਿਹੀ ਮਦਦ ਕਰ ਦਿਓ ਬਸ। ਮੇਰੇ ਪੁਆਇੰਟ ਬੜੇ ਘਟਦੇ ਨੇ, ਲੋਨ ਮੈਨੂੰ ਮਿਲਣਾ ਨਹੀਂ। ਤੁਸੀਂ ਆਪਣੇ ਆਧਾਰ ਕਾਰਡ ਤੇ ਚੈੱਕਾਂ ਦੀ ਗਰੰਟੀ ਭਰ ਕੇ 5 ਲੱਖ ਲੈ ਦਿਓ। ਮੈਂ ਵਿਆਜ ਸਮੇਤ ਪਾਈ ਪਾਈ ਮੋੜ ਦਿਆਂਗਾ। ਮੇਰੀਆਂ ਸਾਰੀਆਂ ਮੁਸੀਬਤਾਂ। ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਭਰਜਾਈ ਖਿੱਲਾਂ ਵਾਂਗ ਭੜਕਣ ਲੱਗੀ। ਵੇਖ ਨਰੇਸ਼, ਇਹਨਾਂ ਚੱਕਰਾਂ 'ਚ ਤੂੰ ਸਾਥੋਂ ਉਮੀਦ ਨਾ ਰੱਖੀ ਭਰਾਵਾ। ਅਗਲਾ ਕੁੱਤਾ ਬੰਦਾ, ਮੈਨੂੰ ਪਤਾ ਮੈਂ ਇਹਨਾਂ ਦੀ ਗਰਦਨ ਕਿਵੇਂ ਉਹਦੇ ਰੱਸੇ 'ਚੋਂ ਛੁਡਾਈ ਏ। ਹੋਰ ਤੇਰਾ ਪਾਇਆ ਫਾਹਾ ਸਾਡੇ ਗਲ ਘੋਟੂ ਬਣ ਜੇ। ਅਸੀਂ ਤਾਂ ਬਾਊ ਜੀ ਦਾ ਭਾਰ ਵੀ ਚੁੱਕੀ ਬੈਠੇ ਆਂ। ਬੋਲੋ ਕੁਝ। ਮੈਂ ਕਿਹਾ ਬੋਲਦੇ ਨਹੀਂ ਤੁਸੀਂ, ਮੂੰਹ 'ਚ ਘੁੰਗਣੀਆਂ ਪਾਈਆਂ ਨੇ।
ਘਰ ਵਾਲੀ ਦੀ ਵੱਜੀ ਹੁੱਜ ਦਾ ਨਜ਼ਲਾ ਉਹ ਮੇਰੇ ਤੇ ਸੁੱਟਣ ਲੱਗਿਆ। ਗੁੱਸਾ ਨਾ ਕਰੀਂ ਨਰੇਸ਼ ਯਾਰ, ਸਵੇਰੇ ਤੂੰ ਫੋਨ ਕੱਟਣਾ ਭੁੱਲ ਗਿਆ ਸੀ। ਮੈਂ ਤੇ ਭਰਜਾਈ ਤੇਰੀ ਨੇ ਤੇਰੀ ਤੇ ਤੇਰੇ ਮਕਾਨ ਮਾਲਕ ਦੀ ਸਾਰੀ ਗੱਲ ਸੁਣ ਲਈ ਸੀ। ਤੇਰੀ ਹਾਲਤ ਜਾਣਦਾ, ਪਰ ਮੈਂ ਵੀ ਕੀ ਕਰਾਂ, ਕਬੀਲਦਾਰੀ ਭਾਰੀ ਹੋ ਗਈ। ਕੀ ਦੱਸਾਂ, ਹੱਥ ਬਾਹਲਾ ਤੰਗ ਏ। ਭਰਜਾਈ ਤੇਰੀ ਨੂੰ ਦੁਕਾਨ ਤੇ ਛੱਡ ਕੇ ਮੈਂ ਕੰਮ ਤੇ ਪਹੁੰਚਣਾ। ਹੋ ਸਕੇ ਤਾਂ ਬਾਊ ਜੀ ਦੇ ਹਿੱਸੇ ਆਉਂਦਾ ਖਰਚਾ ਵਧਾਉਣ ਦਾ ਕਰ ਕੁਝ। ਵਿਚਾਰਾ ਜਿਹਾ ਮੂੰਹ ਬਣਾਉਂਦਾ ਉਹ ਘਰਵਾਲੀ ਦੀ ਪੈੜ ਤੇ ਪੈਰ ਧਰਦਾ ਘਰੋਂ ਨਿਕਲ ਗਿਆ। ਮੈਂ ਮੰਜੇ ਨਾਲ ਮੰਜਾ ਹੋਏ ਬਾਪ ਦੀ ਸਰਹਾਂਦੀ ਜਾ ਬੈਠਾ। ਦਿਲ ਕਰੇ ਬਾਲ ਬਣਾਂ ਤੇ ਪਿਤਾ ਦੀ ਝੋਲੀ 'ਚ ਸਿਰ ਰੱਖ ਸਾਰੀਆਂ ਮੁਸੀਬਤਾਂ ਹੰਝੂਆਂ 'ਚ ਵਹਾ ਦੇਵਾਂ। ਕਮਜ਼ੋਰ ਜਿਹੀ ਆਵਾਜ਼ ਵਿੱਚ ਬਾਊ ਜੀ ਪੁੱਛਣ ਲੱਗੇ, ਕੀ ਹੋਇਆ ਪੁੱਤ, ਸੁੱਖ ਤੇ ਹੈ ਨਾ? ਮੋਹ ਭਰੇ ਬੋਲ ਸੁਣ ਮੇਰਾ ਗੱਚ ਭਰ ਆਇਆ ਤੇ ਪੋਲੇ ਹੱਥੀਂ ਪਿਤਾ ਦੇ ਮੋਢੇ ਘੁੱਟਦਾ ਪੁੱਛਣ ਲੱਗਿਆ, ਬਾਊ ਜੀ ਕੁਝ ਖਾਣਾ ਜਾਂ ਕੋਈ ਹੋਰ ਇੱਛਾ ਹੈ ਤਾਂ ਦੱਸੋ। ਇੱਛਾਵਾਂ ਜ਼ਿੰਦਗੀ ਤੋਂ ਹੁੰਦੀਆਂ ਨੇ ਪੁੱਤ, ਮੌਤ ਤੋਂ ਕਾਹਦੀ ਇੱਛਾ? ਪਿਤਾ ਦੇ ਜਵਾਬ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਹਲੂਣ ਦਿੱਤਾ। ਉੱਥੇ ਹੋਰ ਬੈਠੇ ਰਹਿਣਾ ਭਾਰੀ ਹੋ ਗਿਆ। ਮੈਂ ਚੱਲਦਾ ਬਾਊ ਜੀ, ਆਖ ਕੇ ਮੈਂ ਤੁਰਨ ਲੱਗਿਆ। ਬਾਊ ਜੀ ਲੜਖੜਾਉਂਦੀ ਆਵਾਜ਼ 'ਚ ਬੋਲੇ, ਭਰਾ ਨੂੰ ਮਿਲ ਲਿਆ ਈ? ਮਿਲ ਲਿਆ ਸੀ ਬਾਊ ਜੀ। ਕਹਿੰਦਾ ਸੀ ਕੋਈ ਟੈਸਟ ਕਰਵਾਉਣੇ ਨੇ ਮੇਰੇ, ਵਾਹਵਾ ਮਹਿੰਗੇ ਦੱਸਦਾ। ਅਸਿੱਧੇ ਰੂਪ 'ਚ ਕੀਤੀ ਪਿਤਾ ਦੀ ਮੰਗ ਪੂਰੀ ਕਰਨ ਲਈ ਮੈਂ ਭਿਖਾਰੀ ਬਣ ਇਕੱਠੇ ਕੀਤੇ ਪੈਸੇ ਜੇਬ 'ਚੋਂ ਕੱਢੇ ਤੇ ਉਹਨਾਂ ਦੀ ਮੁੱਠੀ ਘੁੱਟ ਬਾਹਰ ਨਿਕਲ ਆਇਆ। ਸਕੂਟਰ ਸਟਾਰਟ ਕੀਤਾ। ਪੈਟਰੋਲ ਖਤਮ ਤੇ ਪਹੁੰਚੀ ਸੂਈ ਹੱਥ ਖਾਲੀ ਜੇਬ ਤੇ ਲੈ ਪਹੁੰਚੀ। ਫਾਈਨੈਂਸਰ ਦੀ ਧਮਕੀ, ਬੈਂਕ ਕੁਰਕੀ ਨੋਟਿਸ, ਮਕਾਨ ਮਾਲਕ ਦੇ ਬੋਲ, ਪਿਤਾ ਦੀ ਫਰਿਆਦ, ਭਰਜਾਈ ਦੇ ਬੋਲ, ਭਰਾ ਦਾ ਸਫੇਦ ਲਹੂ, ਪੂਜਾ ਤੇ ਕਾਕੇ ਦੀ ਮਾਸੂਮੀਅਤ ਆਪਸ 'ਚ ਰਲ ਗੱਡ ਹੋ ਕੇ ਸਿਰ 'ਚ ਹਥੌੜਾ ਬਣ ਵੱਜਣ ਲੱਗੇ। ਸਾਰੀਆਂ ਮੁਸੀਬਤਾਂ ਦਾ ਹੱਲ ਲੱਭਾ। ਸਿੱਧਾ ਸਕੂਟਰ ਮਾਰਕੀਟ ਜਾ ਪਹੁੰਚਿਆ। ਸਕੂਟਰ ਵੇਚ ਪੈਸੇ ਜੇਬ 'ਚ ਪਾਏ ਤੇ ਬਾਜ਼ਾਰ ਵੱਲ ਹੋ ਗਿਆ। ਪੂਜਾ ਲਈ ਸੂਹੇ ਗੁਲਾਬਾਂ ਵਾਲਾ ਸੂਟ, ਮੇਲ ਖਾਂਦੀਆਂ ਕੱਚ ਦੀਆਂ ਚੂੜੀਆਂ ਤੇ ਮੇਕਅਪ ਦਾ ਸਮਾਨ, ਪੁੱਤਰ ਲਈ ਖਿਡੌਣੇ, ਕੱਪੜੇ, ਬੂਟ ਖਰੀਦੇ ਤੇ ਆਟੋ 'ਚ ਸਵਾਰ ਹੋ ਘਰ ਜਾ ਪਹੁੰਚਿਆ। ਇੰਨਾ ਸਮਾਨ? ਬਾਊ ਜੀ ਨੇ ਕੋਈ ਦੱਬਿਆ ਖਜ਼ਾਨਾ ਝੋਲੀ ਭਰ ਕੇ ਘੱਲਿਆ ਜਾਂ ਫਿਰ ਲਾਟਰੀ ਲੱਗੀ ਏ? ਤਿਆਰ ਹੋ ਜਾਓ, ਕਾਕੇ ਦੇ ਨਾਨਕੇ ਜਾਣਾ, ਆਖ ਮੈਂ ਗੁਸਲਖਾਨੇ ਵੱਲ ਹੋ ਗਿਆ। ਅਚਾਨਕ ਕਾਹਤੋਂ ਜਾਣਾ, ਸੁੱਖ ਤਾਂ ਹੈ? ਪੂਜਾ ਦੇ ਸਵਾਲ ਨੇ ਅੰਦਰ ਰੁਕੇ ਹੜ੍ਹ ਨੂੰ ਪਾੜ ਲਾ ਦਿੱਤਾ। ਡੁੱਬ ਮਰਨ ਲਈ ਤਾਂ ਚੁੱਲੂ ਭਰ ਪਾਣੀ ਬਥੇਰਾ। ਤੇ ਬਸ ਫਿਰ ਪਾਣੀ ਦੀ ਭਰੀ ਬਾਲਟੀ ਅੰਦਰ ਗਰਦਨ ਤੱਕ ਸਿਰ ਡੁਬੋ ਦਿੱਤਾ। ਪਹਿਲਾ ਗੋਤਾ ਵੀ ਨਹੀਂ ਸੀ ਲਾਇਆ ਕਿ ਪੂਜਾ ਦਰਵਾਜ਼ਾ ਭੰਨਣ ਲੱਗੀ। ਬੋਲਦੇ ਕਿਉਂ ਨਹੀਂ? ਮੈਂ ਕਿਹਾ ਜਵਾਬ ਕਿਉਂ ਨਹੀਂ ਦਿੰਦੇ? ਉਹਨੂੰ ਫਿਰ ਤੋਂ ਡਿਪਰੈਸ਼ਨ ਦਾ ਦੌਰਾ ਪੈਣ ਦੇ ਖਿਆਲ ਤੋਂ ਦਹਿਕ ਮੈਂ ਬਾਲਟੀ ਚੋਂ ਸਿਰ ਕੱਢਿਆ ਤੇ ਦਰਵਾਜ਼ਾ ਖੋਲ੍ਹ ਪੂਜਾ ਨੂੰ ਕਲਾਵੇ 'ਚ ਭਰ ਲਿਆ। ਮੈਂ ਠੀਕ ਹਾਂ।
ਪਰ ਅਚਾਨਕ ਕਿਉਂ ਜਾਣਾ? ਮੇਰੇ ਡੈਡੀ ਜੀ ਨੂੰ ਤਾਂ। ਉਹ ਥਰ-ਥਰ ਕੰਬਣ ਲੱਗੀ। ਕਿਉਂ, ਬਿਨਾਂ ਕਾਰਨ ਤੇਰੇ ਪੇਕੇ ਜਾਣ ਤੇ ਕਰਫਿਊ ਲੱਗਿਆ? ਮੈਂ ਮਜ਼ਾਕ ਕਰਦਿਆਂ ਉਸ ਦੀ ਸੰਸਾ ਮਿਟਾਈ ਤਾਂ ਉਹ ਪੇਕੇ ਜਾਣ ਦੇ ਚਾਅ ਵਿੱਚ ਪੱਬਾਂ ਭਾਰ ਘਰ ਸਮੇਟਦੀ ਉੱਡਣ ਖਟੋਲਾ ਬਣ ਗਈ। ਨਵੇਂ ਖਿਡੌਣਿਆਂ ਨਾਲ ਖੇਡਦਾ ਪੁੱਤਰ ਸੱਤਵੇਂ ਅਸਮਾਨ 'ਚ ਉਡਾਰੀਆਂ ਲਾ ਰਿਹਾ। ਕਦੀ ਪੂਜਾ ਨੂੰ ਬੁੱਕਲ 'ਚ ਲਵਾਂ, ਕਦੀ ਪੁੱਤਰ ਨੂੰ ਚੁੰਮਾਂ। ਤੁਸੀਂ ਤਾਂ ਇੰਜ ਪਏ ਕਰਦੇ ਜੇ ਜਿਵੇਂ ਲਾਂਭ ਤੇ ਜਾਣਾ ਹੋਵੇ। ਸੱਚ ਆਖਾਂ ਤਾਂ ਮੇਰਾ ਤੇ ਜੀ ਨਹੀਂ ਪਿਆ ਕਰਦਾ ਜਾਣ ਨੂੰ। ਦਿਲ ਨੂੰ ਮਾਰ ਗੋਲੀ, ਛੇਤੀ ਚੱਲਣ ਦੀ ਕਰ, ਗੱਡੀ ਦਾ ਟਾਈਮ ਹੋਇਆ ਪਿਆ। ਘਰ ਤੋਂ ਸਟੇਸ਼ਨ ਤੱਕ ਸਾਡੇ ਵਿੱਚ ਚੁੱਪ ਛਾਈ ਰਹੀ। ਕਾਕਾ ਵੀ ਨਾ ਕੁਸਕਿਆ। ਸਟੇਸ਼ਨ ਤੇ ਪਹੁੰਚ ਟਿਕਟ ਲਈ ਸੀ ਕਿ ਗੱਡੀ ਪਲੇਟਫਾਰਮ ਤੇ ਆ ਰੁਕੀ। ਕਾਕੇ ਨੂੰ ਪੂਜਾ ਦੀ ਗੋਦੀ ਬਿਠਾ ਕੇ ਸਮਝਾਉਣ ਲੱਗਿਆ, ਆਹ ਟਿਕਟ ਸੰਭਾਲ ਕੇ ਪਰਸ 'ਚ ਰੱਖ ਲੈ, ਪਾਣੀ ਦੀ ਬੋਤਲ ਤੇ ਕਾਕੇ ਲਈ ਚੀਜ਼ ਬੈਗ 'ਚ ਪਾ ਲੈ, ਧਿਆਨ ਨਾਲ ਜਾਈਂ। ਤੇ ਤੁਸੀਂ, ਤੁਹਾਡੀ ਟਿਕਟ? ਜਿੱਥੇ ਮੈਂ ਜਾਣਾ ਉੱਥੇ ਜਾਣ ਦੀ ਟਿਕਟ ਨਹੀਂ ਲੱਗਦੀ। ਕੀ ਸੋਚਣ ਲੱਗ ਜਾਂਦੇ ਹੋ? ਮੈਨੂੰ ਸੋਚੀਂ ਪਿਆ ਵੇਖ ਪੂਜਾ ਝੁੰਝਲਾ ਕੇ ਬੋਲੀ, ਨਹੀਂ ਕੁਝ ਨਹੀਂ, ਮੈਨੂੰ ਕੰਮ ਹੈ, ਕਰਕੇ ਆਵਾਂਗਾ। ਆਹ ਪੈਸੇ ਸੰਭਾਲ ਲੈ, ਤੇਰੇ ਤੇ ਕਾਕੇ ਦੇ ਕੰਮ ਆਉਣਗੇ। ਬਚੇ ਸਾਰੇ ਪੈਸੇ ਮੈਂ ਪੂਜਾ ਦੀ ਤਲੀ ਤੇ ਧਰ ਦਿੱਤੇ। ਸਾਰੇ ਪੈਸੇ ਦਿੱਤੀ ਜਾਂਦੇ ਹੋ ਤੁਸੀਂ, ਕਿਵੇਂ? ਗੱਡੀ ਨੇ ਪਹਿਲੀ ਵਿਸਲ ਮਾਰ ਦਿੱਤੀ। ਮੈਂ ਕਾਕੇ ਦਾ ਮੂੰਹ ਸਿਰ ਚੁੰਮਿਆ ਤੇ ਆਪੇ ਤੇ ਕਾਬੂ ਪਾਉਂਦਾ ਬੋਲਿਆ, ਆਪਣਾ ਤੇ ਕਾਕੇ ਦਾ ਖਿਆਲ ਰੱਖੀਂ। ਦੂਜੀ ਚੀਕ ਮਾਰ ਕੇ ਗੱਡੀ ਤੁਰ ਪਈ। ਮੈਂ ਕਾਹਲੇ ਪੈਰੀਂ ਚੱਲਦੀ ਗੱਡੀ 'ਚੋਂ ਹੇਠਾਂ ਉਤਰ ਆਇਆ। ਮਿੰਟਾਂ ਸਕਿੰਟਾਂ 'ਚ ਗੱਡੀ ਅੱਖੋਂ ਉਹਲੇ ਹੋ ਗਈ। ਹਨੇਰਾ ਉੱਤਰ ਆਇਆ ਸੀ। ਟਾਈਮ ਟੇਬਲ ਵੇਖਿਆ, ਅਗਲੀ ਗੱਡੀ 'ਚ ਅੱਧਾ ਘੰਟਾ ਬਾਕੀ ਸੀ। ਪਲੇਟਫਾਰਮ ਤੇ ਗੇੜੇ ਕੱਢਦਾ ਮੈਂ ਸਿਗਨਲ ਡਾਊਨ ਹੋਣ ਦੀ ਉਡੀਕ ਕਰਨ ਲੱਗਿਆ। ਜਿਵੇਂ ਹੀ ਸਿਗਨਲ ਡਾਊਨ ਹੋਇਆ, ਸਟੇਸ਼ਨ ਤੋਂ ਬਾਹਰ ਨਿਕਲ ਮੈਂ ਰੇਲਵੇ ਟਰੈਕ ਵੱਲ ਹੋ ਗਿਆ। ਜਿੱਧਰੋਂ ਗੱਡੀ ਆਉਣੀ ਸੀ ਉਸ ਦਿਸ਼ਾ ਵਿੱਚ ਲਾਈਨਾਂ ਦੀ ਪਟਰੀ ਤੇ ਤੁਰਦਾ ਮੈਂ ਜ਼ਿੰਦਗੀ ਦੇ ਪਰ ਤੋਲਣ ਲੱਗਿਆ। ਕਿੰਨੇ ਸੁਪਨੇ, ਕਿੰਨੀਆਂ ਉਮੀਦਾਂ ਸਨ ਜ਼ਿੰਦਗੀ ਤੋਂ। ਭੋਰਾ ਭੋਰਾ ਕਰਕੇ ਖਾ ਗਈ ਸਾਰੇ ਅਰਮਾਨ। ਸੱਚ ਕਹਿੰਦੇ ਸੀ ਬਾਊ ਜੀ, ਇੱਛਾਵਾਂ ਜ਼ਿੰਦਗੀ ਤੋਂ ਹੁੰਦੀਆਂ ਨੇ, ਮੌਤ ਤੋਂ ਕਾਹਦੀ ਇੱਛਾ? ਜ਼ਿੰਦਗੀ ਭਾਰ, ਮੌਤ ਮੁਕਤੀ। ਰੇਲ ਗੱਡੀ ਦੀ ਕੂਕ ਸੁਣ ਸੋਚਾਂ ਦੀ ਲੜੀ ਟੁੱਟੀ। ਗੱਡੀ ਦੀ ਥਕ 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 ਸੁਣਦਿਆਂ ਦੂਰ ਦੁਮੇਲਾਂ ਤੱਕ ਨਜ਼ਰ ਦੌੜਾਈ। ਹਨੇਰੇ ਨੂੰ ਚੀਰਦੀ ਗੱਡੀ ਦੀ ਲਾਈਟ ਨਾਗ ਵਲ ਖਾਂਦੀ ਸ਼ੂਕਦੀ ਆਉਂਦੀ ਦਿਖਾਈ ਦਿੱਤੀ। ਮੌਤ ਦਾ ਸਵਾਗਤ ਕਰਨ ਲਈ ਮੈਂ ਪਟਰੀਆਂ ਵਿਚਾਲੇ ਤੁਰਦਾ ਅੱਗੋਂ ਦੀ ਹੋ ਗਿਆ। ਜਿਵੇਂ ਹੀ ਗੱਡੀ ਦੀ ਲਾਈਟ ਨੇੜੇ ਆਈ, ਵੇਖਿਆ ਇੱਕ ਨੌਜਵਾਨ ਮੁੰਡਾ ਮੇਰੇ ਤੋਂ ਅੱਗੇ ਹੋ ਰੇਲ ਗੱਡੀ ਵੱਲ ਵਾਹੋ ਦਾਹ ਭੱਜਿਆ ਜਾਵੇ। ਰੁਕ ਰੁਕ ਕਰਦਾ ਉਹਨੂੰ ਫੜਨ ਲਈ ਮੈਂ ਪੂਰੇ ਜ਼ੋਰ ਨਾਲ ਉਸਦੇ ਮਗਰ ਭੱਜਿਆ। ਇਸ ਤੋਂ ਪਹਿਲਾਂ ਕਿ ਰੇਲ ਗੱਡੀ ਉਸ ਨੂੰ ਦਰੜਦੀ, ਬਾਹਾਂ 'ਚ ਕੱਸ ਮੈਂ ਉਹਨੂੰ ਪਟਰੀ ਤੋਂ ਦੂਜੇ ਪਾਸੇ ਸੁੱਟ ਲਿਆ। ਕੂਕਾਂ ਮਾਰਦੀ ਗੱਡੀ ਨਿਕਲ ਗਈ। ਮੇਰੀਆਂ ਬਾਹਾਂ 'ਚੋਂ ਛੁੱਟਣ ਲਈ ਜ਼ੋਰ ਮਾਰਦਾ ਉਹ ਬੋਲਣ ਲੱਗਿਆ, ਛੱਡ ਮੈਨੂੰ, ਮਰਨ ਦੇ, ਤੂੰ ਕੌਣ ਹੁੰਨਾ ਮੈਨੂੰ ਬਚਾਉਣ ਵਾਲਾ? ਮੈਂ ਨਹੀਂ ਜੀਣਾ, ਥੱਕ ਗਿਆ ਮੈਂ ਜ਼ਿੰਦਗੀ ਤੋਂ, ਛੱਡ ਛੱਡ ਮੈਨੂੰ।
ਉਹ ਛੁੱਟਣ ਲਈ ਜਿੰਨਾ ਜ਼ੋਰ ਮਾਰਦਾ, ਮੈਂ ਬਾਹਾਂ ਦੀ ਕੱਸ ਹੋਰ ਵਧਾਉਂਦਾ ਗਿਆ। ਗੱਡੀ ਲੰਘ ਜਾਣ ਤੇ ਉਸ ਨੂੰ ਖੜ੍ਹਾ ਕੀਤਾ ਤੇ ਜ਼ਿੰਦਗੀ ਦਾ ਪਾਠ ਪੜ੍ਹਾਉਣ ਲੱਗਿਆ। ਉਹ ਕਾਇਰਾ, ਮੌਤ ਵੀ ਕਦੇ ਸਮੱਸਿਆ ਦਾ ਹੱਲ ਹੋਈ ਏ? ਇੱਕ ਵਾਰੀ ਵੀ ਨਾ ਸੋਚਿਆ ਤੇਰੇ ਪਿੱਛੋਂ ਤੇਰੇ ਆਪਣਿਆਂ ਦਾ ਕੀ ਬਣੇਗਾ? ਤੂੰ ਤਾਂ ਮਰ ਕੇ ਛੁੱਟ ਜਾਂਦਾ। ਸੋਚ। ਮੇਰੀ ਗੱਲ ਅਣਸੁਣੀ ਕਰਦਾ ਉਹ ਬੋਲਿਆ, ਕਿਸੇ ਨੂੰ ਮੇਰੀ ਲੋੜ ਨਹੀਂ, ਸਾਰਿਆਂ ਲਈ ਮੈਂ ਹਾਰਿਆ ਹੋਇਆ ਖਿਡਾਰੀ ਹਾਂ। ਫੇਲ, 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 ਮੇਰੇ ਮੱਥੇ ਤੇ ਫੇਲੀਅਰ ਦਾ ਟੈਗ ਲੱਗ ਚੁੱਕਿਆ। ਉਹ ਵਾਪਸ ਪਟੜੀ ਵਿਚਾਲੇ ਜਾ ਖੜੋਤਾ। ਹਾਰਾਂ ਉਹਨਾਂ ਅੱਗੇ ਹਾਰਦੀਆਂ ਨੇ ਜੋ ਅੰਤ ਤੱਕ ਜਿੱਤਣ ਲਈ ਮੈਦਾਨ 'ਚ ਡਟੇ ਰਹਿੰਦੇ ਨੇ। ਕੀ ਪਤਾ ਇਹ ਹਾਰ ਆਖਰੀ ਹੋਵੇ ਤੇ ਤੂੰ ਜਿੱਤਣ ਦਾ ਮੌਕਾ ਗਵਾ ਕੇ ਮੈਦਾਨ ਹੀ ਛੱਡ ਆਇਆ। ਤੂੰ ਕਾਹਦਾ ਖਿਡਾਰੀ ਜਿਹਨੂੰ ਹਾਰ ਨਾ ਕਬੂਲਣੀ ਆਈ? ਕੀ ਪਤਾ ਜਿੱਥੋਂ ਤੂੰ ਮੈਦਾਨ ਛੱਡ ਕੇ ਭੱਜਿਆ, ਜਿੱਤ ਉੱਥੋਂ ਹੀ ਸ਼ੁਰੂ ਹੋਣ ਵਾਲੀ ਹੋਵੇ। ਉਹ ਮੂਰਖਾ, ਜ਼ਿੰਦਗੀ ਨੂੰ ਦਿੱਤਾ ਇੱਕ ਮੌਕਾ ਨਵਾਂ ਜਨਮ ਵੀ ਹੋ ਸਕਦਾ। ਸੋਚ। ਮੈਂ ਉਸ ਨੂੰ ਸਮਝਾ ਰਿਹਾ ਸੀ ਤੇ ਉਹ ਬੋਲਿਆ, ਇਹ ਲੈਕਚਰ ਦੂਜਿਆਂ ਨੂੰ ਦੇਣੇ ਬੜੇ ਸੌਖੇ ਹੁੰਦੇ ਨੇ ਅੰਕਲ ਜੀ। ਦੱਸੋ ਭਲਾ, ਤੁਸੀਂ ਇਸ ਵੇਲੇ ਇੱਥੇ ਲਾਈਨਾਂ 'ਚ ਕੀ ਕਰਨ ਆਏ ਸੀ? ਮੁੰਡੇ ਦਾ ਸਵਾਲ ਸੁਣ ਮੇਰਾ ਅੰਦਰ ਕੂਕ ਉੱਠਿਆ ਤੇ ਨਜ਼ਰਾਂ ਹਨੇਰੇ ਨੂੰ ਚੀਰਦੀ ਜਾਂਦੀ ਗੱਡੀ ਵੱਲ ਜਾ ਲੱਗੀਆਂ। ਸੋ ਬੇਸ਼ੱਕ ਕਈ ਵਾਰ ਜ਼ਿੰਦਗੀ ਬੰਦੇ ਨੂੰ ਬਹੁਤ ਜ਼ਿਆਦਾ ਲਤਾੜਦੀ ਹੈ, ਬਹੁਤ ਜ਼ਿਆਦਾ ਉਲਝਾ ਦਿੰਦੀ ਹੈ, ਪਰ ਸੱਚ ਇਹ ਵੀ ਹੈ ਕਿ ਮੌਤ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਜ਼ਰੂਰ ਲਿਖ ਕੇ ਦੱਸਿਓ। ਕਿਵੇਂ ਦੀ ਲੱਗੀ ਕਹਾਣੀ? ਦੋ ਸ਼ਬਦ ਲਿਖਿਓ ਜ਼ਰੂਰ। ਚੰਗੀ ਲੱਗੀ ਲਾਈਕ ਵੀ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਵੀ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਇੱਕ ਹੋਰ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਬਾਕੀ ਦੀਆਂ ਕਹਾਣੀਆਂ ਜ਼ਰੂਰ ਸੁਣਦੇ ਰਹੋ। ਧੰਨਵਾਦ।